ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 5:30 ਹੋ ਗਏ ਹੋਣਗੇ।
6 ਵੱਜ ਗਏ।
6 ਵੱਜ ਗਏ? ਮੈਂ ਤਾਂ ਫਿਰ 5:30 ਹੀ ਬਣਾਏ ਸੀ, 6 ਵੱਜ ਗਏ। ਤੇ ਗੁਰਸੁਖਮਨ ਪ੍ਰੈਸ ਕਰਦੀ ਆਪਦੀ ਵਰਦੀ, ਗੁਰਮਨ ਨਹਾ ਲਈ। ਮੈਂ ਮਖਾਂ ਇਹਨੇ ਝਾੜੂ ਕੱਢ ਲੈਣੀ ਆ, ਫਿਰ ਜੇ ਦੋਨੇ ਨਹਾ ਲਈ ਫਿਰ ਕਰੂੰ ਗੁੱਤਾਂ ਇਹਨਾਂ ਦੀਆਂ। ਤੇ ਪਤਾ ਨਹੀਂ ਇੰਨਾ ਕੂੜਾ ਕਿੱਥੋਂ ਆਉਂਦਾ, ਇੰਨਾ ਨਿਕਲ ਆਉਂਦਾ ਰੋਜ਼ ਹੀ ਜਿਹਾ ਵੱਡਾ ਰੇਤਾ ਰਾਵਾ। ਹਾਂ, ਇੰਨੀ ਕੁ ਕਣਕ ਮਸਾਂ ਸੁਕਾਈ ਹੈ। ਇਹ ਹੁਣ ਅਸੀਂ ਧੋ ਕੇ ਨਹੀਂ ਪੀਣਾ ਕਰਦੇ, ਇਹ ਤਾਂ ਵੈਸੇ ਖੇਤ ਕੋਠੇ 'ਚ ਪਈ ਸੀ ਥੋੜ੍ਹੀ ਜਿਹੀ, ਉਹ ਧੋਤੀ ਹੈ। ਸਾਉਣ ਦਾ ਮਹੀਨਾ ਆ ਗਿਆ, ਮਸਾਂ ਸੁਕਾਈ ਹੈ, ਥੱਲੇ ਕਰ ਧਰ ਕੇ। ਅੱਜ ਪਾਉਣੀ ਇਹਨੂੰ ਵੀ ਗੱਟੇ 'ਚ।
ਡੈਡੀ ਕਿੱਧਰ ਹੋ?
ਡੈਡੀ ਕੱਲ੍ਹ ਨੂੰ ਆਉਣਗੇ ਡੈਡੀ ਤੇਰੇ। ਗੁਰਮਨ ਤਾਂ ਅੱਜ ਪ੍ਰੈਸ ਕਰੀ ਨੀ ਤੈਂ ਵਰਦੀ? ਮੈਂ ਤਾਂ ਬਿਲਕੁਲ ਤੇਰੇ ਪਾਸ। ਸੁਖਮਨ ਨਹਾਇਆ ਪੁੱਤ ਮੇਰਾ, ਵਿਹੜਾ ਸੰਭਰਦੇ ਸੰਭਰਦੇ ਫਿਰ ਜਾਊਂ ਮੱਝਾਂ 'ਚ। ਕੇਰਾਂ ਮੈਂ ਮੱਝਾਂ ਨਿਬੇੜ ਆਈ, ਕੇਰਾਂ ਹੁਣ ਇਹਨਾਂ ਦੇ ਗੁੱਤਾਂ ਕਰਕੇ ਜਾਊਂ, ਇੰਨੇ ਭਾਂਡੇ ਮਾਂਜ ਲੈਣੇ, ਵਿਹੜੇ 'ਚ ਲਾ ਲੈਣੀ ਝਾੜੂ, ਇੰਨਾ ਰੇਤਾ ਨਿਕਲ ਗਿਆ। ਪਰਾਂ ਕਰੀਂ ਗੁਰਮਨ ਪੈਰ। ਕਿੰਨਾ ਰੇਤਾ ਹੋ ਗਿਆ ਥੋੜ੍ਹੇ ਥੋੜ੍ਹੇ ਨਾਲ। ਮੱਕੜੀ ਨੇ ਜਾਲਾ ਪਾ ਰੱਖਿਆ, ਖੂੰਜਿਆਂ ਖਾਂਜਿਆਂ ਜਾਲੇ ਵੀ ਬਾਹਲੇ ਲੱਗਦੇ ਹੁਣ। ਆਹ ਅੰਦਰ ਤਾਂ ਜਮੀ ਸਾਹ ਬੰਦ ਹੁੰਦਾ ਗਾ, ਆਹ ਕਮਰੇ 'ਚ ਤਾਂ।
ਮੇਰੀ ਚਾਹ ਠੰਡੀ ਹੋ ਗਈ।
ਹੈਂ? ਤੈਂ ਪੀ ਲਈ ਚਾਹ?
ਪਾਈ ਸੀਗੀ।
ਚਲੋ ਜੀ, ਗੁਰਮਨ ਚਾਹ ਪੀਂਦੀ ਆ, ਆਪਾਂ ਲਾਉਣੇ ਝਾੜੂ ਨੇ, ਮਾਂਜਦੇ ਭਾਂਡੇ। ਤੇ ਲੋ ਜੀ, ਜਿਹੜਾ ਟਾਈਮ ਹੈ 10:30 ਹੋਣ ਵਾਲੇ ਹੋ ਗਏ ਨੇ। ਤਕਰੀਬਨ ਆਪਣੇ ਸਾਰੇ ਕੰਮ ਹੋ ਗਏ ਨੇ। ਜਦੋਂ ਦੀ ਉੱਠਾਂ ਸੱਸ ਨੂੰਹਾਂ ਵਾਲੀ ਅੱਡੀ ਨਹੀਂ ਲੱਗੀ ਹੈਗੀ। ਕੱਪੜੇ ਧੋ, ਪੋਚੇ ਲਾ, ਗਿੱਲੇ ਪਏ ਨੇ ਹਜੇ ਪੋਚੇ। ਪੋਚੇ ਲਾ, ਜੇ ਤੁਹਾਨੂੰ ਮੇਰੇ ਕੱਪੜੇ ਦਿਖਾਵਾਂ, ਇੰਨੇ ਲਿਬੜੇ ਪਏ ਨੇ, ਕਿਉਂਕਿ ਮੱਝਾਂ ਨਵ੍ਹਾਈਆਂ, ਗੋਹਾ ਗੋਹਾ ਸਿੱਟਿਆ, ਬਹੁਤ ਹੀ ਲਿਬੜੇ ਪਏ ਨੇ ਕੱਪੜੇ ਹੇਠੋਂ। ਤੇ ਗੋਹੇ ਨਾਲ ਇੱਕ ਰਹਿੰਦੀ ਖੂੰਹਦੀ ਉੱਥੇ ਪੋਚਾ ਲਾਉਣ ਨੂੰ ਪਾਣੀ ਦੀ ਬਾਲਟੀ ਲਈ ਤੇ ਉੱਥੇ ਤਿਲਕਣ ਵਾਲੀ ਹੋਈ ਪਈ, ਦੜਾਂ ਪਈ, ਸਾਰਾ ਪਾਣੀ ਉੱਪਰ ਪੈ ਗਿਆ, ਤਿਲਕ ਕੇ ਡਿੱਗ ਪਈ ਮਿੱਟੀ 'ਚ। ਚੌਕਣੀ ਮਿੱਟੀ ਆ ਉੱਥੇ, ਪਤਾ ਨਹੀਂ ਕਿਵੇਂ ਜੇ ਘਾਹ ਜਿਹਾ ਬਾਹਲਾ ਹੋਇਆ ਪਿਆ। ਦੋ ਤਿੰਨ ਵਾਰੀ ਰਾਉਂਡ ਅਪ ਕਰਵਾਤੀ, ਫੇਰ ਮੀਂਹਾਂ ਨਾਲ ਫੇਰ ਫੁੱਟ ਜਾਣਾ। ਹੁਣ ਫੇਰ ਰਾਉਂਡ ਅਪ ਕਰਵਾਉਣੇ ਆਗੇ, ਸਰਦਾਰ ਜੀ ਨੂੰ ਆ ਜਾਣ ਦੋ, ਕੱਲ੍ਹ ਨੂੰ ਆ ਜਾਣਗੇ। ਤੇ ਬਾਕੀ ਕੰਮ ਆਪਾਂ ਨੇ ਕਰ ਲਏ ਨੇ ਤੇ ਪੰਗਾ ਹੈ ਸੂਟ ਨਾਲ ਲੈਣਾ, ਸੂਟ ਕੱਟਿਆ ਪਿਆ ਗਾ ਕੱਲ੍ਹ ਦਾ, ਇਹ ਸਿਉਂਤਾ ਗਿਆ, ਦੂਜਾ ਕੱਟ ਲਾਂਗੇ। ਜੇ ਤਾਂ ਇਹ ਸਿਉਂਤਾ ਗਿਆ ਸੁੱਖ ਸਾਂਦ ਨਾਲ ਕੱਟ ਲਾਂਗੇ, ਦੂਜਾ ਨਹੀਂ ਕੱਟਦੇ ਨਹੀਂ, ਚੱਕ ਕੇ ਸਿਉਣਾ ਦੇ ਦਾਂਗੇ। ਥੱਕ ਤਾਂ ਜਾਂਦੇ ਹਾਂ। ਹੁਣ ਹਜੇ 10:30 ਹੋ ਗਏ ਨੇ ਤੇ ਅੱਧਾ ਘੰਟਾ ਨਹਾਉਣ ਤੇ ਲੱਗੂ, ਰੋਟੀ ਖਾਣੀ ਹੈ ਹਜੇ, ਦੇਖਦੀ ਹਾਂ ਪਹਿਲਾਂ ਖਾਵਾਂ ਕਿ ਬਾਅਦ ਚ ਖਾਵਾਂ, ਤਾਂ ਜੇ ਨਹਾ ਕੇ ਖਾ ਲਾਂ ਵਧੀਆ ਰਹਾ, ਕਿਉਂਕਿ ਸੌਖੀ ਖਾਧੀ ਜਾਊ ਮੰਜੇ ਮੁੰਜੇ ਤੇ ਬੈਠ ਕੇ, ਨਹੀਂ ਫੱਟੀ ਤੇ ਖਾਣੀ ਪਊਗੀ, ਹਨਾ। ਕੰਮ ਆਪਣੇ ਹੋ ਗਏ ਨੇਗੇ। ਤੇ ਇੱਕ ਨਾ ਆਹ ਹੈਗਾ, ਕੀ ਕਹਿੰਦੇ ਹੁੰਦੇ ਨੇ, ਸੂਣ ਵਾਲੀਆਂ ਮੱਝਾਂ ਕਰਕੇ ਕਈ ਤਰ੍ਹਾਂ ਦੀ ਫੀਡ ਲਿਆਂਦੀ ਪਈ ਹੈਗੀ। ਦੋ ਤਿੰਨ ਤਰ੍ਹਾਂ ਦੀ ਫੀਡ ਹੈਗੀ। ਕਿਸੇ ਨੂੰ ਲੇਟੀ ਪਾਉਣੀ ਹੈ, ਕਿਸੇ ਨੂੰ ਫੀਡ ਪਾਉਣੀ ਹੈ, ਕਿਸੇ ਨੂੰ ਦੁੱਧ ਵਾਲੀ ਫੀਡ ਪਾਉਣੀ ਹੈ, ਕਿਸੇ ਨੂੰ ਲਹਾਉਣ ਵਾਲੀ ਪਾਉਣੀ ਹੈ, ਕਿਸੇ ਨੂੰ ਕੁਛ ਪਾਉਣਾ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ ਪਾਉਣਾ, ਹਨਾ। ਇਸ ਕਰਕੇ ਬਾਹਲਾ ਟਾਈਮ ਲੱਗ ਜਾਣਾ। ਕਿੱਥੇ ਜੇ ਸਾਰਿਆਂ ਨੂੰ ਇੱਕ ਭਾਂਤੀ ਪਾਉਣੀ ਹੋਵੇ, ਬੱਠਲ ਭਰ ਕੇ ਲੈ ਜਾ ਪਾ ਦੇ। ਇੱਧਰ ਢਾਰੇ ਜਿਹੇ 'ਚ ਹੀ ਮੈਂ ਗੇੜਾ ਲਾਈ ਜਾਂਦੀ ਹਾਂ ਰਸੋਈ ਜਿਹੀ 'ਚ ਹੀ। ਆਹ ਜਿਹੜਾ ਇੰਨਾ ਕੁ ਘਰ ਲੈਤਾ ਤੀ ਉਹਨਾਂ ਦੀ ਆਹ ਰਸੋਈ ਤੀ, ਇੱਥੇ ਆਪਾਂ ਫੀਡ ਧਰ ਲੈਣੇ ਆ, ਜਿੱਥੇ ਬੇਲ ਚੜ੍ਹੀ ਪਈ ਹੈਗੀ। ਤੇ ਬਸ ਉੱਧਰ ਹੀ ਗੇੜੇ ਲਾਈ ਜਾਂਦੀ ਆਂਗੀ। ਹੁਣ ਆਹ ਫਲਾਨੀ ਮੱਝ ਦੀ ਫੀਡ ਲੈ ਗਈ, ਹੁਣ ਢਿਮਕੀ ਮੱਝ ਦੀ, ਦੂਜੀ ਮੱਝ ਦੀ ਲੈ ਗਈ, ਹਨਾ। ਜੇ ਉੱਥੇ ਧਰਦੇ ਆ ਸਾਰੀ ਫੀਡ ਜੀ, ਉੱਥੇ ਰਾਤ ਨੂੰ ਖੁੱਲ੍ਹ ਕੇ ਜੇ ਖਾ ਗਏ ਪਸ਼ੂ ਦਾ ਨੁਕਸਾਨ ਹੋਣ ਦਾ ਡਰ ਆ, ਹਨਾ। ਅਸੀਂ ਤਾਂ ਕਰਕੇ ਦੂਰ ਰੱਖਦੇ ਹਾਂ ਮੱਝਾਂ ਤੋਂ। ਜਿਹੜੀ ਆਪਣੀ ਆਹ ਹੁਣ ਮੱਝ ਸੂਈ ਹੈ, ਛੋਟੀ ਜਿਹੀ ਸੀਗੀ, 4 ਕੁ ਮਹੀਨਿਆਂ ਦੀ ਸੀਗੀ ਤੇ ਇਹ ਲੇਟੀ ਖਾ ਗਈ ਸੀ। ਤੇ ਅਸੀਂ ਇੰਨੇ ਪੈਸੇ ਲਾਏ, ਪੈਸੇ ਲਾਏ, ਪਰ ਬਚ ਗਈ ਹੈ। ਕੱਟੀ ਹੈਗੀ ਤੀ 4-5 ਕੁ ਮਹੀਨਿਆਂ ਦੀ, 6 ਕੁ ਮਹੀਨਿਆਂ ਦੀ ਹੋਊਗੀ। ਇਹ ਨਾ ਲੇਟੀ ਬਾਹਲੀ ਖਾ ਗਈ ਸੀ ਖੁੱਲ੍ਹ ਕੇ। ਉਦਾਂ ਦੇ ਅਸੀਂ ਮੱਝਾਂ 'ਚ ਲੇਟੀ ਲੂਟੀ ਨਹੀਂ ਧਰਦੇ, ਨਾ ਦਾਣਾ, ਨਾ ਫੀਡ, ਨਾ ਲੇਟੀ, ਕੁਛ ਵੀ ਨਹੀਂ ਧਰਦੇ ਹੈਗੇ। ਜਾਣੀ ਕਿ ਮੈਂ ਭਿਉਂਤਾ ਹੋਇਆ ਵੀ ਨਹੀਂ ਧਰਦੀ ਹੈਗੀ। ਮੈਨੂੰ ਇੰਨਾ ਵਹਿਮ ਹੋਇਆ ਪਿਆ, ਮੈਂ ਕਿਹਾ ਫਿਰ ਨੁਕਸਾਨ ਹੋ ਜਾਂਦਾ ਹਨਾ ਪਸ਼ੂ ਦਾ।
ਤੇ ਉਹ ਡਾਕਟਰ ਕਹਿੰਦਾ ਓਨੇ ਦੀ ਕੱਟੀ ਨਹੀਂ ਹੋਣੀ ਜਿੰਨੇ ਤੁਸੀਂ ਉੱਤੇ ਲਾਈ ਜਾਂਦੇ ਹੋ। ਮੈਂ ਕਿਹਾ ਭਾਈ ਐਂ ਤਾਂ ਵਿਚਾਰੀ ਹਨਾ ਪਈ ਮਾਰੀ ਵੀ ਨਹੀਂ ਜਾਂਦੀ ਭਾਈ, ਮੈਂ ਕਿਹਾ ਜਿੰਨਾ ਚਿਰ ਠੀਕ ਨਹੀਂ ਹੁੰਦੀ, ਹਲ ਆਪਦੀ ਮਿਹਨਤ ਕਰ ਲੈਣੇ ਆ ਹਨਾ, ਪਰ ਬਚ ਗਈ। ਮਹੀਨਾ ਡਾਕਟਰ ਆਉਂਦਾ ਰਿਹਾ ਉਹ ਤੇ। ਤੇ ਫਿਰ ਜਦੋਂ ਫਾਇਦਾ ਹੋਣਾ ਹੁੰਦਾ, ਫਿਰ ਮਾੜੀ ਜਿਹੀ ਦਵਾਈ ਨਾਲ ਹੋ ਜਾਂਦਾ। ਫਿਰ ਇੱਥੇ ਸਾਡੇ ਕਿਸੇ ਨੇ ਚੂਰਨ ਪਿਆ ਤੀ, ਉਹ ਦਿੱਤਾ, ਫਿਰ ਉਹਦੇ ਨਾਲ ਕਿਤੇ ਠੀਕ ਹੋਈ ਹਨਾ। ਚਲੋ ਜੀ, ਆਪਾਂ ਨਹਾ ਆਈਏ ਤੇ ਕੰਮ ਆਪਣੇ ਹੋ ਗਏ ਨੇ, ਸਾਫ਼ ਸਾਫ਼ ਹੋ ਗਿਆ ਘਰ, ਕੱਪੜਾ ਲੀੜਾ ਧੋ ਲਿਆ, ਪੋਚੇ ਲੱਗ ਗਏ, ਸਾਰੀਆਂ ਸਫਾਈਆਂ ਹੋ ਗਈਆਂ ਤੇ ਟਾਈਮ 10:30 ਹੋ ਗਏ ਨੇ। ਹੁਣ ਨਹਾ ਕੇ ਆਪਾਂ ਫਿਰ ਲੰਗਰ ਪਾਣੀ ਛਕਾਂਗੇ, ਰੋਟੀ, ਤੇ ਫਿਰ ਅੱਧਾ ਘੰਟਾ ਰੈਸਟ ਲਵਾਂਗੇ, ਫਿਰ ਦੇਖਾਂਗੇ ਸੂਟ ਦੀ ਸਿਲਾਈ ਕਰਾਂਗੇ। ਠੀਕ ਆ, ਤੇ ਮਿਲਦੇ ਆ ਆਪਾਂ ਫੇਰ, ਰੋਟੀ ਪਾਣੀ ਖਾ ਲਈਏ। ਧੰਨਵਾਦ ਸਾਰੀਆਂ ਭੈਣਾਂ ਦਾ, ਬਹੁਤ ਹੀ ਕੱਲ੍ਹ ਵਾਲੀ ਵੀਡੀਓ 'ਚ, ਪਰਸੋਂ ਵਾਲੀ 'ਚ ਭਰਵਾਂ ਹੁੰਗਾਰਾ ਮਿਲਿਆ, ਵਧੀਆ ਕਮੈਂਟਸ ਆਏ, ਕਮੈਂਟ ਆਏ ਹਨਾ। ਧੰਨਵਾਦ ਤੁਹਾਡਾ। ਤੇ ਪਰਵਾਹ ਪਰਵੂਹ ਤਾਂ ਮੈਨੂੰ ਕਿਸੇ ਦੀ ਨਹੀਂ ਹੈਗੀ, ਮੈਂ ਆਪਦੇ ਘਰਦਿਆਂ ਦੀ ਪਰਵਾਹ ਹੈ ਮੈਨੂੰ, ਘਰਦਿਆਂ ਦੀ ਸਪੋਰਟ ਨਾਲ ਆ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ। ਤੇ ਭੈਣ ਭਾਈ ਨਾਲ ਨੇ, ਪਰਿਵਾਰ ਨਾਲ ਆ, ਹੋਰ ਆਪਾਂ ਨੂੰ ਕਿਸੇ ਦੀ ਲੋੜ ਨਹੀਂ ਹੈ ਨਾ। ਤੇ ਲੋ ਜੀ, ਜਿਹੜਾ ਟਾਈਮ ਹੈ ਦੁਪਹਿਰ ਦਾ 2 ਵੱਜ ਗਏ ਤੇ ਆਪਾਂ ਨੇ ਸਲਵਾਰ ਬਣਾ ਲਈ ਹੈ, ਵਲ ਵੁਲ ਜਿਹੇ ਪਾ ਲਏ ਨੇ, ਹਜੇ ਸਿਉਣ ਲੱਪਣ ਵਾਲੀ ਰਹਿੰਦੀ ਹੈਗੀ, ਮੂਹਰੀਆਂ ਰਹਿੰਦੀਆਂ ਨੇ। ਮੂਹਰੀਆਂ ਅੱਜ ਕਰ ਲਾਂਗੇ, ਕਮੀਜ਼ ਆਪਾਂ ਕੱਲ੍ਹ ਨੂੰ ਕਰ ਲਾਂਗੇ। ਬੱਦਲਵਾਈ ਬਣੀ ਹੋਈ ਹੈਗੀ ਇਸ ਤਰ੍ਹਾਂ। ਕੱਪੜਿਆਂ ਦੀ ਸਿੱਲ ਜਿਹੀ ਸੀ ਹਜੇ, ਹਾਂ, ਤੌਲੀਏ ਤੂਲੀਏ ਸਿੱਲੇ ਪਏ ਸੀ ਹਜੇ, ਕਿਉਂਕਿ ਅੱਜ ਇਸ ਤਰ੍ਹਾਂ ਦਾ ਹੀ ਮੌਸਮ ਹੈ, ਧੁੱਪ ਨਹੀਂ ਨਿਕਲੀ ਹੈਗੀ। ਨਾ ਹੁਣ ਮੈਂ ਕੱਪੜੇ ਤੇ ਸੁੱਕੇ ਪਏ ਨੇ, ਨਾ ਮੈਂ ਹੁਣ ਚਾਹ ਕਰ ਲਾਂ ਤੇ ਨਾ ਮੈਂ ਕੱਪੜੇ ਲਾਹ ਲੈਣੀ ਹੈਗੀ। ਬੀਬੀ ਭੋਗ ਤੋਂ ਆਈ ਹੈ ਅੱਜ, ਇੱਥੇ ਖਾੜੇ ਕਿਸੇ ਦੇ ਮਰਗਤ ਹੋ ਗਈ ਤੀ, ਭੋਗ ਸੀ ਉਹਨਾਂ ਦਾ। ਬਸ ਆ ਇੱਕ ਕੱਪ ਪਾਣੀ ਦਾ ਪਾ ਲੈਣੇ ਆਂਗੇ, ਇੱਕ ਕੱਪ ਪੈ ਜੂ ਦੁੱਧ ਦਾ, ਬਣੀ ਚਾਹ ਤੇ ਹੋਰ ਆ ਜੂ ਕੋਈ। ਮੇਰਾ ਅੰਗੂਠਾ ਦੇਖੋ, ਓਹੜ ਪੋਹੜ ਜਿਹਾ ਵੱਡਾ ਹੁੰਦਾ ਨਹੀਂ। ਫੇਰ ਮੱਝਾਂ ਆਪਣੀਆਂ ਬੈਠੀਆਂ ਨੇ ਆਰਾਮ ਨਾਲ। ਬਸ ਇੱਕ ਕੱਪ ਪਾਣੀ ਦਾ ਪਾ ਲਾਂਗੇ, ਇੱਕ ਕੱਪ ਪਾ ਲਾਂਗੇ ਦੁੱਧ ਦਾ, ਭਰਦੀ ਨਹੀਂ, ਊਣਾ ਜਿਹੀ ਰੱਖਿਆ ਕੱਪ। ਤੇ ਦੋ ਜਣੀਆਂ, ਦੋਨੇ ਸੱਸ ਨੂੰਹਾਂ, ਸੁਖਮਨ ਹੋਰੀਆਂ ਆ ਗਈਆਂ ਜਦੋਂ ਹੋਰ ਬਣ ਜੂ ਚਾਹ। ਇਹ ਧੋ ਸਮਾਰ ਕੇ ਢੱਕਿਆ ਪਿਆ, ਇਹਦੇ ਵਿੱਚ ਪਾਣੀ ਪਾ ਲਾਂਗੇ ਆਪਾਂ। ਅੱਜ ਅਸੀਂ 10-10 ਵਜੇ ਕਰੀ ਨਹੀਂ, 10:30 ਵਜੇ ਤਾਂ ਰੋਟੀ ਵੀ ਖਾਧੀ ਹੈਗੀ। 10:30 ਵਜੇ ਰੋਟੀ ਖਾਧੀ ਹੈ, ਫਿਰ ਚਾਹ ਕਰੀ ਨਹੀਂ ਹੈਗੀ। ਤੇ ਘੁੱਟ ਕੁ ਚਾਹ ਨੂੰ ਤਾਂ ਕੀ ਲੱਗਦਾ, ਉਹਦੀ ਬਣ ਜੂਗੀ।
ਖੰਡ ਖੁੰਡ ਵੀ ਕੱਢਣ ਵਾਲੀ ਆ ਪੀਪੇ 'ਚ। ਤੇ ਗੁੜ ਭੰਨਣ ਵਾਲਾ ਹੈ। ਹੁਣ ਤਾਂ ਸਾਨੂੰ ਇੰਨੇ ਕੁ ਨਾਲ ਹੀ ਸਰਦਾ। ਬੜਾ ਮਿੱਠਾ। ਚਾਹ ਦਾ ਵੀ ਨਸ਼ਾ ਹੀ ਹੈ ਇੱਕ, ਹਨਾ? ਜੇ ਕਰ ਲੈਣੇ ਆ, ਪੀ ਲੈਣੇ ਆਂਗੇ, ਜੇ ਨਹੀਂ ਕਰਦੇ ਤਾਂ ਨਹੀਂ ਵੀ ਪੀਂਦੇ। ਪੱਤੀ ਜਿਹੀ ਪਾਉਣ ਤੇ ਫੇਰ ਹੀ ਜੀ ਲੱਗੂ ਮਸ਼ੀਨ ਤੇ। ਆਪਾਂ ਲਾਹੁਣੇ ਆ ਕੱਪੜੇ ਤੇ ਆਹ ਚੁੰਨੀ ਤਾਂ ਮੈਂ ਉੱਪਰ ਹੀ ਲੈ ਲੈਣੀ ਸਿਰ ਤੇ, ਤੇ ਧੋ ਕੇ ਅੰਦਰੋਂ ਕੱਢਣ ਦੀ ਘੋਲ ਕਰ ਲਈ। ਧੋ ਕੇ ਅੰਦਰੋਂ ਚੱਕਣ ਦੀ ਚੁੰਨੀ ਘੋਲ ਕਰ ਲਈ, ਇੱਥੇ ਪੈ ਗਈ ਬੀਬੀ ਵਾਲੀ ਚੁੰਨੀ ਲੈ ਕੇ। ਕਹਿੰਦੀ ਕਮਰੇ 'ਚ ਪੈਣਾ, ਮੌਜਾਂ ਨਾਲ ਹੀ ਖੜੀ ਆ। ਆ ਜਾਣੀ ਉਧਰ, ਘਾਣ ਹੋਈ ਜਾਂਦਾ ਹੈ। ਆ ਜਾ। ਮੌਜਾਂ ਨਾਲ ਹੀ ਖੜੀ ਹੈਗੀ। ਬੱਠਲ ਭਰ ਗਿਆ ਇੱਧਰ। ਪੀ ਲੈ। ਅੱਜ ਨਾ ਸਾਡੇ ਲਾਈਟ ਦਾ ਕੱਟ ਬਹੁਤ ਵੱਡਾ ਲੱਗਿਆ। ਮੈਸਾਂ ਤਾਂ ਹੀ ਹੁਣ ਕਬੇਲ ਚ ਇੱਕ ਬਾਹਰੇ ਸ਼ੈੱਡ 'ਚ ਖੜੀਆਂ ਨੇ, ਅੰਦਰ ਬੰਨੀਆਂ ਤੇ ਅੰਦਰ ਗੋਹਾ ਸਾਰੇ ਦਿਨ ਦੀਆਂ ਉਰੇ ਬੰਨੀ ਹੋਈ ਨੇ। ਸ਼ੈੱਡ 'ਚ ਦੇਖੋ ਕਿਤੇ ਗੋਹਾ ਨਹੀਂ ਹੈਗਾ। ਨਾ ਸਾਰਾ ਦਿਨ ਪਿਸ਼ਾਬ ਕਰਿਆ, ਨਾ ਗੋਹਾ ਕਰਿਆ, ਬਥੇਰਾ ਖੜੀਆਂ ਕਰੀਆਂ। ਅੰਦਰ ਜਾਣ ਚ 10-20 ਮਿੰਟ ਬਾਹਰ ਸਾਰੇ ਗਾਹ ਪਾ ਤਾ। ਹਰ ਰੋਜ਼ ਦਾ ਹੀ ਕੰਮ ਹੋਇਆ ਪਿਆ ਇਹਨਾਂ ਦਾ। ਹੁਣ ਪਾਣੀ ਪਿਆਉਣੇ ਇਹਨਾਂ ਨੂੰ, ਬਾਅਦ ਚ ਪਿਆਉਂਗੀ ਤੇ ਇਹਨਾਂ ਨੇ ਧਾਰਾਂ ਕੱਢ ਲੈਣੀਆਂ ਗੀ। ਗਰਮੀ ਚ ਅੰਦਰ ਧਾਰਾਂ ਕੱਢਣੀਆਂ ਵੀ ਔਖੀਆਂ ਹੋ ਜਾਣਗੀਆਂ। ਦੇਖ ਆ ਤਾਂ ਫਿਰ ਬਾਹਰ ਹੀ ਰੱਖ ਲਾਂਗੇ ਮੱਝਾਂ, ਕੱਢ ਦਾਂਗੇ ਬਾਹਰ ਹੀ। ਅੱਜ ਹੁਣ ਕਿਹੜਾ ਇੰਨਾ ਮੱਛਰ ਹੈਗਾ, ਹੁਣ ਤਾਂ ਘੱਟ ਆ। ਆਏ ਨੀ। ਹੱਕ ਦੇ ਪੁੱਤੇ ਨੂੰ, ਮਾਰ ਕੇ ਡੰਡਾ।
ਚੱਲ।
ਬਸ ਚੱਕ ਲੈ ਕੋਈ ਡੰਡਾ। ਇਹ ਤਾਂ ਐ ਹਲਦੀ ਨਹੀਂ, ਇਹਨੂੰ ਆਇਆ ਵੀ ਨਮਾਊ, ਮਹਾ ਲਾਈਟ ਨਹੀਂ ਹੈਗੀ। ਨਮਾਉਣ ਨੂੰ ਟੈਂਕੀ ਵੀ ਖਾਲੀ ਕਰ ਲਾਂਗੇ। ਆ ਚੱਕ ਲੈ ਡੱਕਾ ਜਿਹਾ, ਇਸ ਨਾਲ ਹੀ ਆ ਜਾ। ਪਰ ਦੇਖ ਧੋਕਣੀ ਧੋਕਣੀ। ਅਰੇ ਮਾੜੇ ਜਿਹੇ ਡੱਕੇ ਨਾਲ ਹੀ ਡਰ ਜਾਂਦੀਆਂ ਨੇ। ਆਪਾਂ ਸੋਟੀ ਰੱਖਦੇ ਨਹੀਂ। ਆ ਜਾ। ਪਿਆਉਂਗੀ ਸਾਰੀਆਂ ਨੂੰ ਵਾਰੀ ਨਾਲ, ਪਹਿਲਾਂ ਇਹਨਾਂ ਦੇ ਧਾਰਾਂ ਕੱਢ ਲਾਂ। ਕੀ ਇਹ ਲਾਈਟ ਆ ਜੇ ਤੁਹਾਡੇ ਕਰਮਾਂ ਦੀ, ਠੰਡਾ ਪਾਣੀ ਪੀ ਲਊਂਗੀ। ਢੱਡਰੀ ਵਗ ਗਏ ਨਾ, ਕੰਮ ਨਹੀਂ ਬਣਿਆ।
ਮਿਲੀ ਨਹੀਂ ਚੁੰਨੀ?
ਹੈਂ?
ਮਿਲੀ ਨਹੀਂ?
ਲਲਾਰੀ ਜਾ ਹੈ ਨਹੀਂ ਤੀ ਉਹ ਭਾਈ ਜਾ। ਪਰਸੋਂ ਗਏ, ਪਰਸੋਂ ਨਹੀਂ ਤੀ। ਕੁਲਚੇ ਲੈ ਕੇ ਮੁੜ ਆਈ, ਗੋਲ ਗੱਪੇ ਕੁਲਚੇ ਲੈ ਕੇ ਮੁੜ ਆਈ। ਹਾਏ ਹਾਏ।
ਡੈਡੀ ਹੋਰੇ ਕੱਲ ਨੂੰ ਆਉਣਗੇ?
ਕੱਲ ਨੂੰ ਆ ਜਾਣਗੇ। ਇੱਧਰ ਤਾਂ ਕਿਤੇ ਮੀਂਹ ਪੈ ਰਿਹਾ, ਹਨੇਰੀਆਂ ਲਿਆ ਰੱਖੀਆਂ ਰੱਬ ਨੇ, ਬਲਾਈ ਬੱਦਲ ਹੋਇਆ ਪਿਆ।
ਆਪਣੇ ਪਿਆ ਨੀ ਉਰੇ?
ਅੱਜ ਕਿੱਥੇ ਪਿਆ ਆਪਣੇ? ਸੁੱਕਾ ਤਾਂ ਪਿਆ, ਤੈਨੂੰ ਵਿਹੜਾ ਨਹੀਂ ਪਤਾ ਲੱਗਦਾ ਵੀ ਸੁੱਕਾ ਪਿਆ। ਅੰਦਰ ਧਾਰਾਂ ਕਿਵੇਂ ਕੱਢਾਂਗੇ? ਗਰਮੀ ਚ ਖੜਨੀਆਂ ਨੇ ਮੈਸਾਂ। ਇਹਦੀ ਧਾਰ ਚਵਾਏਂਗੀ ਤੋਕੜ ਜੀ ਦੀ?
ਸੁਖਮਨ ਚ ਪਾਉ।
ਸੁਖਮਨ ਦੀ ਵਾਰੀ ਹੈਗੀ। ਹੋ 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 ਹੋ। ਇਹ ਮੇਰਾ ਗੋਹਾ ਸਿੱਟਣ ਵਾਲਾ ਪਿਆ ਭਾਂਡਾ ਮੱਝਾਂ ਦਾ, ਤੇ ਗੰਢ ਖੋਲਣ ਵਾਲੀ ਪਈ ਐ, ਧਾਰਾਂ ਚੋਣ ਵਾਲੀਆਂ ਪਈਆਂ ਨੇ। ਕੱਲ ਇਹ ਜਿਹੇ ਤਕਰੀਬਨ ਚਾਰ ਧਾਰਾਂ ਵੀ ਚੋ ਲੀਆਂ ਤੇ ਗੋਹਾ ਕੂੜਾ ਵੀ ਸੁੱਟ ਲਿਆ ਤੇ ਰੋਟੀ ਵੀ ਪੱਕ ਗਈ ਸੀ। ਬੀਬੀ ਕਹਿੰਦੀ ਅੱਜ ਆਪਾਂ ਢੀਠ ਹੋਈ ਬੈਠਾਂਗੇ। ਅੱਜ ਬਸ ਲਾਈਟ ਨਹੀਂ ਹੈਗੀ, ਲਾਈਟ ਨੂੰ ਉਡੀਕੀ ਗਏ ਆਂ। ਸਬਜ਼ੀ ਵੀ ਮੈਂ ਉਡੀਕ ਉਡੀਕ ਕੇ ਬਣਾਈ ਆ, ਮੈਂ ਕਿਹਾ ਚੱਲ ਬਿੰਦ ਕੁ ਨੂੰ ਬਣਾ ਲਾਂਗੇ, ਬਿੰਦ ਕੁ ਨੂੰ ਬਣਾ ਲਾਂਗੇ। ਕੱਟ ਬਾਹਲਾ ਵੱਡਾ ਲੱਗ ਗਿਆ ਜੀ ਲਾਈਟ ਦਾ। 2:30 ਵਜੇ ਦੀ ਗਈ ਹੈ, 2:45 ਵਜੇ। ਹਾਂਜੀ। ਚਲੋ ਜੀ, ਆਪਾਂ ਪਾਣੀ ਪਿਆ ਲਈਏ ਫਿਰ ਮਿਲਦੇ ਹਾਂ। ਲੋ ਜੀ, ਆਪਾਂ ਧਾਰਾਂ ਧੂਰਾਂ ਕੱਢ ਲਈਆਂ, ਪਾਣੀ ਧਾਣੀ ਪਿਆ ਲਿਆ, ਗੋਹਾ ਸਿੱਟਣ ਵਾਲਾ ਰਹਿ ਗਿਆ, ਕਿਉਂਕਿ ਹੁਣ ਗੰਢ ਖੋਲ ਕੇ ਕੱਖ ਵੀ ਪਾਉਣੇ ਨੇ ਦੋ ਟੋਕਰੇ ਘੱਟ ਸੀਗੇ। ਤੇ ਹੁਣ ਆਪਾਂ ਗੰਢ ਖੋਲਦੇ ਹਾਂ ਅਚਾਰ ਦੀ। ਇਹ ਇੱਕ ਕੁਆਂਟਲ ਕੋਈ 2 ਕਿਲੋ ਉੱਤੇ ਆ, ਕੋਈ 4 ਕਿਲੋ ਉੱਤੇ ਆ, ਕੋਈ 6 ਕਿਲੋ ਉੱਤੇ ਆ, ਇਦੋਂ ਵੱਧ ਨਹੀਂ ਹੈਗੀਆਂ। ਆਪਾਂ ਇਹਨੂੰ ਰੋੜਾਂਗੇ। ਰੋੜਾਂਗੇ ਕਿਹੜੇ ਤਰੀਕੇ ਨਾਲ? ਇੱਧਰ ਗਏ ਪਾਉਣਾ ਪਊ। ਐ ਮਸਾਂ ਰੋੜੀ ਦੀ ਇਹ ਗੰਢ। ਇਹ ਖੁੱਲਣੀ ਬਹੁਤ ਸੌਖੀ ਹੈ ਗੰਢ। ਸਾਰਾ ਦਿਨ ਮੇਰੇ ਤਾਂ ਹੀ ਘੋਲ ਹੋਈ ਜਾਂਦਾ ਪਸ਼ੂਆਂ 'ਚ। ਮਿਹਨਤ ਪੱਲੇ ਪਾ ਦੇ ਮਹਾਰਾਜ। ਇਧਰੋਂ ਇਸ ਤਰ੍ਹਾਂ ਦਾਤੀ ਨਾਲ ਬਸ ਇਹ ਖੋਲਣੀ ਤਾਂ ਬਹੁਤ ਸੌਖੀ ਹੈ ਗੰਢ। ਜੇ ਕਿਸੇ ਨੂੰ ਹੋਰ ਤਰੀਕਾ ਆਸਾਨ ਇਦੋਂ ਵੀ ਗੰਢ ਖੋਲਣ ਦਾ ਦੱਸ ਦਿਓ, ਭੈਣਾਂ ਵੀਰ ਖੋਲਦੇ ਹੋਣਗੇ।
ਲੋ ਜੀ, ਇਸ ਤਰ੍ਹਾਂ ਗੰਢ ਖੁੱਲ ਜਾਂਦੀ ਹੈ। ਸਾਰੀ ਤਾਂ ਨਹੀਂ ਪੈਣੀ, ਕੱਲ ਨੂੰ ਇਹੋ ਜਿਹੇ ਵੇਲੇ ਤੱਕ ਸਰ ਜੂਏ ਗੰਢ ਨਾਲ, ਸੁੱਖ ਨਾਲ ਹਨਾ। ਮਨਾਂ ਦੇ ਖਾਣ ਵਾਲਿਆਂ ਨੂੰ ਕਹਿੰਦੇ ਹੁੰਦੇ ਨੇ, ਕੁਛ ਨਹੀਂ ਹੁੰਦਾ ਹੈਗਾ। ਜੀ ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਮਿਹਨਤਾਂ ਆਪਣੀਆਂ ਜਾਰੀ ਨੇ, ਮਹਾਰਾਜ ਹੱਥੀਂ ਕਿਰਤ ਕਮਾਈ ਆਪਾਂ ਨੇ ਕਰਨੀ ਆ, ਫਲ ਵਾਹਿਗੁਰੂ ਨੇ ਲਾਉਣਾ। ਤੇ ਆਪਾਂ ਆਪਣੇ ਕੋਲ ਮਿਹਨਤਾਂ ਦਾ ਕੋਈ ਕਸਰ ਨਹੀਂ ਛੱਡਦੇ, ਵਾਹਿਗੁਰੂ ਭਾਗ ਲਾਵੇ ਹਨਾ ਮਿਹਨਤਾਂ ਨੂੰ। ਆਪਾਂ ਕਰਦੇ ਹਾਂ ਜੀ ਵੀਡੀਓ ਐਂਡ, ਮਿਲਾਂਗੇ ਕੱਲ੍ਹ ਨੂੰ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਕਮੈਂਟ, ਦਮ ਚੜਿਆ ਪਿਆ, ਸੋਹਣਾ ਕਮੈਂਟ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।